ਲਓ ਬਾਈ, ਆਪਾਂ ਜੋਲੀ ਬਾਈ ਕੋਲੇ ਪਹੁੰਚੇ ਆ। ਪਿੰਡ ਹੈਗਾ ਬਾਈ ਦਾ ਰਾਜ ਲਹਿੜੀ, ਹੈ ਨਾ?
ਹਾਂਜੀ।
ਤੇ ਜਿਹੜਾ ਸਿਸਟਮ ਹੈ ਬਾਈ ਪ੍ਰੋਡਕਟ ਬਣਾਉਂਦਾ, ਪ੍ਰੋਡਕਟ ਦਿਖਾਉਂਦਾ ਤੁਹਾਨੂੰ ਸਾਰੇ ਹੀ। ਬਾਈ, ਕੀ ਕੀ ਪ੍ਰੋਡਕਟ ਨੇ ਆਪਣੇ, ਉਹਦੇ ਬਾਰੇ ਦੱਸ ਦਿਓ।
ਹਾਂਜੀ, ਤੇ ਆਪਣਾ ਜੀ ਬਸ ਲੀਵਰ ਵਾਸਤੇ ਹੈ ਜੀ, ਤੇ ਆਮਲੇ ਦਾ ਜੂਸ ਹੈ ਜੀ, ਤਾਕਤ ਵਾਸਤੇ ਹੈ ਜੀ, ਮਰਦਾਨਗੀ ਵਾਸਤੇ, ਤੇ ਪ੍ਰੋਟੀਨ ਆ, ਕੈਲਸ਼ੀਅਮ ਆ।
ਆਜੋ ਦਿਖਾ ਦਈਏ ਪ੍ਰੋਡਕਟ ਕਿਹੜੇ ਕਿਹੜੇ ਨੇ ਆਪਾਂ ਨਾ।
ਤੇ ਇਹਦੇ ਵਿੱਚ ਕੀ ਹੁੰਦਾ ਬਾਈ ਜੀ, ਸਭ ਤੋਂ ਵੱਡੀ ਗੱਲ ਆ, ਜਿਵੇਂ ਆਹ ਤੁਸੀਂ ਦੇਖੋਗੇ ਨਾ, ਆਹ ਦੇਖੋ, ਜਿਵੇਂ ਆਹ ਬਾਡੀ ਦਾ ਸਟਰਕਚਰ ਬਣਿਆ ਹੋਇਆ, ਦੇਖੋ ਆਹ ਚੀਜ਼ਾਂ ਤੋਂ ਆਪਣੇ, ਪੰਜ ਚੀਜ਼ਾਂ ਤੋਂ ਆਪਣੀ ਬਾਡੀ ਬਣੀ ਹੋਈ ਹੈ। ਦੇਖੋ, ਮਿੱਟੀ, ਪਾਣੀ, ਅਗਨੀ, ਵਾਯੂ, ਆਕਾਸ਼। ਸੋ ਜਿਹੜਾ ਤੁਹਾਡਾ ਲੀਵਰ ਹੈ, ਉਹ ਮਿੱਟੀ ਨੂੰ ਹੀ ਅਬਜ਼ਰਵ ਕਰੂਗਾ।
ਠੀਕ ਹੈ।
ਹਾਂ, ਤੇ ਪਾਣੀ ਉਹ ਤੁਹਾਨੂੰ ਪਤਾ 70% ਆਪਣੀ ਬਾਡੀ 'ਚ ਹੀ ਹੈ। ਅੱਗ, ਜਿਵੇਂ ਆਹ ਦੇਖੋ, ਜਿਹੜੀ ਤੁਹਾਡੀ ਬਾਡੀ ਹੈ, ਉਰੇ ਤਾਂ ਠੰਡ ਨਹੀਂ ਵਧਣੀ ਚਾਹੀਦੀ, ਉਰੇ ਗਰਮੀ ਨਹੀਂ ਵਧਣੀ ਚਾਹੀਦੀ। ਆਹ ਦੇਖੋ, ਵਾਤ, ਪਿੱਤ, ਕਫ। ਇਹ ਆਯੁਰਵੈਦਿਕ ਦੇ ਵਿੱਚ ਇਹ ਸ਼ਬਦਾਂ ਨੂੰ ਇੰਨਾ ਉਲਝਾ ਰੱਖਿਆ ਵੀ ਆਮ ਬੰਦੇ ਨੂੰ ਗੱਲ ਸਮਝ ਹੀ ਨਹੀਂ ਆਉਂਦੀ ਹੈਗੀ। ਦੇਖੋ, ਤੁਹਾਨੂੰ ਸਿੰਪਲ ਦੱਸਾਂ, ਆਹ ਏਰੀਆ ਕਫ ਦਾ ਹੁੰਦਾ, ਆਹ ਪਿੱਤ ਦਾ ਹੁੰਦਾ, ਥੱਲੇ ਵਾਤ ਦਾ ਹੁੰਦਾ।
ਓਕੇ।
ਠੀਕ ਹੈ ਜੀ, ਉਰੇ ਠੰਡ ਨਹੀਂ ਵਧਣੀ ਚਾਹੀਦੀ ਹੈਗੀ, ਜੇ ਆਪਾਂ ਪੰਜਾਬੀ ਚ ਬੋਲੀਏ, ਠੀਕ ਹੈ। ਹੈ ਇਹ ਕਫ ਦਾ ਸਾਰਾ, ਕਿਉਂਕਿ ਕਹਿੰਦੇ ਦਿਮਾਗ ਠੰਡਾ, ਢਿੱਡ ਪੋਲਾ, ਪੈਰ ਗਰਮ, ਫੇਰ ਬੋਡੀ ਸਹੀ ਕੰਮ ਕਰਦੀ ਹੈ। ਸੋ ਉਰੇ ਗਰਮੀ ਨਹੀਂ ਵਧਣੀ ਚਾਹੀਦੀ, ਉਰੇ ਠੰਡ ਨਹੀਂ ਵਧਣੀ ਚਾਹੀਦੀ, ਆਪਾਂ ਬੈਲੈਂਸ ਕਰਨਾ ਹੈ।
ਠੀਕ ਹੈ।
ਠੀਕ ਹੈ, ਬੈਲੈਂਸ ਦੇ ਵਿੱਚ ਹੀ ਜ਼ਿੰਦਗੀ ਹੈ। ਜੇ ਤੁਹਾਡੇ ਗਰਮੀ ਵੱਧ ਗਈ ਤਾਂ ਲੀਵਰ ਦਾ ਸੋਜਾ ਆ ਜਾਊਗਾ, ਠੰਡ ਵੱਧ ਗਈ, ਜਿਵੇਂ ਆਪਾਂ ਗਰਮੀ ਵੱਧ ਜਾਂਦੀ, ਕੋਈ ਵੀ ਫੁੱਲ ਜਾਂਦੀ ਹੈ, ਸੋ ਆਪਾਂ ਕਹਿੰਦੇ ਉਹਨੂੰ ਸੋਜਾ ਆ ਗਿਆ। ਉਹ ਅਸਲ ਪਿੱਤ ਵੱਧਦੀ ਹੁੰਦੀ ਹੈ, ਗਰਮੀ ਵੱਧਦੀ ਹੁੰਦੀ ਹੈ। ਔਰ ਆਪਾਂ ਕਹਿੰਦੇ ਫੇਫੜੇ ਸੁੰਗੜ ਗਏ, ਠੰਡ ਵੱਧ ਗਈ ਬਾਡੀ 'ਚ।
ਓਕੇ।
ਠੀਕ ਹੈ, ਹੁਣ ਜਿਹੜੇ ਬੰਦਿਆਂ ਦੀ ਤਸੀਰ ਲਾ ਕੇ ਚੱਲੋ ਗਰਮ ਵਾਲੇ ਪਾਸੇ, ਉਹ ਠੰਡੀਆਂ ਚੀਜ਼ਾਂ ਖਾਣ, ਜਿਹਨਾਂ ਠੰਡ ਵਾਲੇ ਪਾਸੇ, ਉਹ ਗਰਮ ਚੀਜ਼ਾਂ।
ਠੀਕ ਹੈ, ਹੁਣ ਆਪਾਂ ਲੀਵਰ ਤੋਂ ਸ਼ੁਰੂ ਕਰ ਲਈਏ ਵੀ ਲੀਵਰ ਵਾਸਤੇ ਆਪਣਾ ਕਿਹੜਾ ਪ੍ਰੋਡਕਟ ਹੈ?
ਹਾਂ ਜੀ, ਜਿਵੇਂ ਆਹ ਸੀਗਾ ਬਾਈ, ਤੇ ਇਹਦੇ ਵਿੱਚ ਤੁਹਾਨੂੰ ਪਤਾ ਹੀ ਹੈ, ਸਾਰੇ ਆਲੂ ਬੁਖਾਰਾ ਭਿਉਂ ਕੇ ਖਾਂਦੇ ਨੇ ਵੀਰੇ ਲੋਕ ਘਰੇ।
ਠੀਕ ਹੈ।
ਬਾਕੀ ਇਹਦੇ ਵਿੱਚ ਭੂਮੀ ਆਂਵਲਾ ਪਾਉਂਦੇ ਹਾਂ ਅਸੀਂ, ਮਿਸ਼ਰੀ ਪਾਉਂਦੇ ਜੀ, ਇਹਦੇ ਵਿੱਚ ਕੁਟਕੀ ਦਾ ਅਰਕ ਪਾਉਂਦੇ ਹਾਂ ਅਸੀਂ। ਆਰਗੈਨਿਕ ਕਹਿੰਦੇ ਨਹੀਂ ਹੈਗੇ ਕਿਸੇ ਵੀ ਚੀਜ਼ ਨੂੰ, ਕਹਿੰਦੇ ਸੀ ਜੀਵਤ ਕਹਿੰਦੇ ਆ, ਪਰ ਇਹਦੇ ਵਿੱਚ ਅਸੀਂ ਪ੍ਰੀਜ਼ਰਵੇਟਿਵ ਇਮਲੀ ਪਾਈ ਹੋਈ ਹੈ ਇਹਦੇ ਵਿੱਚ 3% ਜੀ। ਇਹਨੇ ਕੀ ਕਰਨਾ, ਤੁਹਾਡੇ ਲੀਵਰ ਦੀ ਜ਼ਹਿਰੀਲੇ ਤੱਤ, ਲੀਵਰ ਦੀ ਗਰਮੀ ਨੂੰ, ਗਰਮੈਸ਼ ਨੂੰ ਪਿਸ਼ਾਬ ਰਾਹੀਂ ਬਾਹਰ ਕੱਢਣਾ। ਜਦੋਂ ਵੀ ਤੁਸੀਂ ਇਹ ਵਰਤੋਗੇ, ਤੁਹਾਡਾ ਪਿਸ਼ਾਬ ਬਹੁਤ ਜ਼ਿਆਦਾ ਆਊਗਾ, ਪਿਸ਼ਾਬ ਚੋਂ ਸਮੈਲ।
ਜਾਣੀ ਗੱਲ ਮੁਕਾਈ ਵੀਰੇ, ਸਾਰਾ ਕੁਝ ਬੈਲੈਂਸ ਕਰਕੇ ਪਾਇਆ। ਜਿਵੇਂ ਅਗਲਾ ਘਰੇ ਇਮਲੀ ਤੇ ਆਲੂ ਬੁਖਾਰਾ ਖਾਣ ਲੱਗ, ਉਹਨੂੰ ਕਈ ਵਾਰੀ ਠੰਡ ਲੱਗ ਜਾਂਦੀ ਹੈ, ਛਾਤੀ ਜਾਮ ਹੋਣ ਲੱਗ ਜਾਂਦੀ ਹੈ, ਉਹ ਪ੍ਰੋਬਲਮ ਹੀ ਨਹੀਂ ਆਉਂਦੀ।
ਹਾਂ, ਇਹਦੇ ਵਿੱਚ ਅਸੀਂ ਇਮਲੀ ਘੱਟ ਪਾਈ, 3% ਆਲੂ ਬੁਖਾਰਾ 75% ਹੈ।
ਓਕੇ।
ਤੇ ਇਮਲੀ ਅਸੀਂ ਪਾਉਂਦੇ ਵੀ ਨਹੀਂ ਹੈਗੇ ਜ਼ਿਆਦਾ, ਘੱਟੇ ਪਾਇਆ ਕਰੋ ਇਹ ਪ੍ਰੀਜ਼ਰਵੇਟਿਵ ਤੌਰ ਤੇ। ਭੂਮੀ ਆਮਲਾ ਪਾਇਆ ਹੋਇਆ ਸੀ ਇਹਦੇ ਵਿੱਚ ਉਹੀ ਜ਼ਿਆਦਾ। ਇੱਕ ਪੁਰਨਾਵਾ ਕਹਿ ਦਿੰਦੇ ਨੇ, ਅਸੀਂ ਉਹ ਪਾਇਆ, ਉਹ ਪਾ ਕੇ ਕਰਿਆ ਹੋਇਆ ਜੀ। ਸੋ ਇੱਕ ਆ ਆਪਣੇ ਤੁਸੀਂ ਲੱਗਣੇ ਹੁਣ ਤੋਂ ਪਤਾ ਦੇਸੀ ਔਲਿਆਂ ਦਾ ਆ ਰਿਹਾ, ਕਿਸੇ ਵੀ ਬਾਈ ਕਿਤੋਂ ਤੁਹਾਨੂੰ ਛੋਟੇ ਔਲੇ ਮਿਲਦੇ ਨੇ ਦੇਸੀ, ਅਸੀਂ ਲੈ ਕੇ ਆਉਂਦੇ ਹਾਂ ਜੰਗਲਾਂ ਚੋਂ, ਠੀਕ ਹੈ, ਉਹਦਾ ਲਿਆ ਕੇ ਤੁਸੀਂ ਆਪਦਾ ਉਹਦਾ ਬਣਾਓ ਆਪਦਾ ਜੂਸ। ਜੇ ਨਹੀਂ ਨਿਕਲਦਾ ਹੈਗਾ ਤਾਂ ਉਹਦਾ ਆਪਦੇ ਘਰੇ ਮੁਰੱਬਾ ਪਾ ਲਓ, ਕੁਝ ਵੀ ਪਾ ਲਓ। ਜਿਵੇਂ ਕਹਿੰਦੇ ਅਸਲ ਨਾ ਜਿਹੜੀ ਇੱਕ ਅਮਰੀਕਾ ਬੋਲ ਗਏ ਸੀ ਨਾ ਡਾਕਟਰ ਐਨ "Apple a day keeps a doctor away", ਉਹ ਐਪਲ ਨਹੀਂ ਸੀਗਾ, ਉਹ ਆਮਲਾ ਸੀਗਾ। ਇਹ ਜਾਣ ਕੇ ਗੋਰੇ ਨਾ ਜਿਹੜੀਆਂ ਚੀਜ਼ਾਂ ਦਾ ਲੋਕਾਂ ਨੂੰ ਫਾਇਦਾ ਹੁੰਦਾ, ਸਾਰੀਆਂ ਉਹ ਗਲਤ ਕਰਕੇ ਚਲੇ ਗਏ ਉਹ। ਸੋ ਤਾਂ ਕਰਕੇ ਇਹ ਚੀਜ਼ ਦਾ ਹੋ ਗਿਆ ਜੀ। ਸੇ ਇੱਕ ਆਹ ਤੁਹਾਨੂੰ ਅਸੀਂ ਹਲਦੀ ਤੁਹਾਨੂੰ ਦੱਸਿਆ ਸੀ, ਮੇਘਾਲਿਆ ਦਾ ਮੰਗਾਉਂਦੇ ਹਾਂ, ਕੈਲਸ਼ੀਅਮ ਹੈ, ਜੀਵਤ ਹਲਦੀ ਹੈ ਜੀ। ਤੇ ਇਹ ਕੈਲਸ਼ੀਅਮ ਦੇ ਕਿਤੇ ਜੋੜ ਦਰਦ ਹੁੰਦੇ ਨੇ ਜਾਂ ਕਿਸੇ ਨੂੰ ਗਠੀਏ ਦੀ ਪ੍ਰੋਬਲਮ ਹੋਵੇ ਜਾਂ ਅੱਜ ਕੱਲ੍ਹ ਬੱਚਿਆਂ ਦੀ ਗਰੋਥ ਨਹੀਂ ਹੁੰਦੀ ਹੈਗੀ, ਕਿਉਂਕਿ ਇਹ ਜੀਵਤ ਕੈਲਸ਼ੀਅਮ ਹੈ, ਕੈਲਸ਼ੀਅਮ ਦੀ ਉਹ ਹੈ। ਤੇ ਆਹ ਡਾਈਜੈਸਟ ਕੇਅਰ ਆ ਗਿਆ, ਇਹ ਤੁਹਾਡੇ ਸਾਰੀ ਆਂਤ ਤੇ ਆ ਗਿਆ, ਸਾਰੇ ਉੱਪਰ ਤੋਂ ਲੈ ਕੇ ਥੱਲੇ ਤੱਕ ਤੁਹਾਡੀ ਆਂਤ ਤੇ, ਸਕਿਨ ਤੇ, ਤੁਹਾਡੀ ਸਾਰੀ ਚੀਜ਼ਾਂ, ਕਿਉਂਕਿ ਜਦੋਂ ਤੁਹਾਡਾ ਡਾਈਜੈਸਟ ਸਿਸਟਮ ਸਹੀ ਕੰਮ ਕਰਦਾ ਤਾਂ ਤੁਹਾਡੇ 80% ਤਰ੍ਹਾਂ ਦੀ ਬਿਮਾਰੀਆਂ ਇਕੱਲੇ ਇਹ ਚੀਜ਼ ਤੋਂ ਠੀਕ ਹੋ ਜਾਂਦੀਆਂ ਨੇ। ਇਹ ਆਲੂ ਬੁਖਾਰਾ ਹੋ ਗਿਆ, ਔਲਾ ਹੋ ਗਿਆ। ਇੱਕ ਇਹ ਅਸੀਂ ਨਾ ਕੋਦਰਾ ਕੁਟਕੀ ਕੰਗਣੀ ਹੈ, ਤੇ ਇਹ ਚੀਜ਼ਾਂ ਨੂੰ ਅਸੀਂ ਪਹਿਲਾਂ ਵੇਚਿਆ ਬਹੁਤ, ਅਸੀਂ ਸਾਡੀ ਸ਼ਾਪ ਹੁੰਦੀ ਸੀ ਪਾਤੜਾਂ, ਤੇ ਲੋਕ ਇਹਨੂੰ ਮਤਲਬ ਕਿ ਸੀਰੀਅਸ ਨਹੀਂ ਲੈਂਦੇ ਹੁੰਦੇ ਸੀਗੇ। ਇਹ ਹੈਗੇ ਨੇ ਮਾਰੂ ਅਨਾਜ, ਨਾ ਤੇ ਇਹਨਾਂ ਦਾ ਹਾਈਬ੍ਰਿਡ ਬਣਿਆ। ਇਹ ਰਾਜਸਥਾਨ 'ਚ ਅਸੀਂ ਸਾਊਥ ਇੰਡੀਆ ਤੋਂ ਮੰਗਵਾਉਂਦੇ ਆ ਇਹ, ਤੇ ਅਸੀਂ ਬਣਵਾਉਂਦੇ ਉਰੇ ਆ ਅਸੀਂ।
ਠੀਕ ਹੈ।
ਬਣਾਉਂਦੇ ਇੱਥੇ ਆਪ ਅਸੀਂ, ਰਾਅ ਮਟੀਰੀਅਲ ਅਸੀਂ ਉੱਧਰੋਂ ਮੰਗਾਉਂਦੇ ਆ ਇਹਦਾ, ਕਿਉਂਕਿ ਮਿਲਟਸ ਅਸੀਂ ਪੈਦਾ ਕਰਕੇ ਦੇਖੇ ਸੀ, ਆਪਣੇ ਨਹੀਂ ਪੈਦਾ ਹੋਏ ਹੈਗੇ। ਸੋ ਇਹਦੇ ਵਿੱਚ ਜੇ ਬੱਚਿਆਂ ਨੂੰ ਪ੍ਰੋਟੀਨ ਤੇ ਕੈਲਸ਼ੀਅਮ ਦੀ ਕਮੀ ਹੈ ਤਾਂ ਇਹ ਸਭ ਤੋਂ ਵਧੀਆ ਤਰੀਕਾ ਹੈ। ਇਹ ਜਿਵੇਂ ਆਹ ਇਹਦੇ ਵਿੱਚ ਨਾ ਮੈਦਾ ਜੀ, ਇਹਦੇ ਵਿੱਚ ਨਾ MSG ਹੈ। ਆਟਾ ਗੁੰਨੋ, ਠੀਕ ਹੈ, ਆਟੇ ਥੋੜ੍ਹਾ ਦੁੱਧ ਪਾ ਲਓ, ਸਵਾਂਗ ਥੋੜ੍ਹਾ ਜ਼ਿਆਦਾ ਪਾ ਲਓ, ਉਹਦੀ ਗੁੰਨ ਕੇ ਉਹਦੀਆਂ ਅਸੀਂ ਘਰੇ ਵੀ ਸੇਵੀਆਂ ਬਣਾ ਸਕਦੇ ਹੋ, ਕੋਈ ਬਾਹਲੀ ਵੱਡੀ ਸਾਇੰਸ ਨਹੀਂ ਹੈਗੀ ਇਹ। ਪਰ ਇਹ ਜਿਹੜੇ ਮਾਰੂ ਅਨਾਜ ਨੇ, ਕੋਦਰਾ, ਕੁਟਕੀ, ਕੰਗਣੀ, ਸਵਾਂਕ, ਸੋ ਇਹ ਚੀਜ਼ ਦਾ ਅਸੀਂ ਅਲਟਰਨੇਟਿਵ ਬੱਚਿਆਂ ਵਾਸਤੇ ਵੀ ਲਾ ਲਾ ਜਾਂ ਬਜ਼ੁਰਗਾਂ ਵਾਸਤੇ ਲਾ ਲਓ ਜਾਂ ਸੇਵੀਆਂ ਉਹ ਅਲਟਰਨੇਟਿਵ ਕੱਢੇ ਵੀ ਉਹਨਾਂ ਨੂੰ ਤਾਕਤ ਵੀ ਮਿਲੇ ਔਰ ਰੈਡੀ ਟੂ ਈਟ ਹੋਣ ਇਹ, ਵੀ ਜਲਦੀ ਤੋਂ ਜਲਦੀ ਬੰਦਾ ਇਹਨੂੰ
ਜਾਣੀ ਬੱਚੇ ਨਿਊਡਲ ਵੀ ਖਾਣਗੇ ਔਰ ਖਾਣਗੇ ਵੀ ਤਾਕਤ ਵਾਲੇ।
ਤਾਕਤ ਵਾਲੇ ਖਾਣਗੇ ਜੀ, ਆਪਦਾ ਟੇਸਟ ਆਪਦੇ ਹਿਸਾਬ ਨਾਲ ਬਣਾਉਣਾ ਤੁਸੀਂ ਇਹਦਾ ਜੀ।
ਠੀਕ ਹੈ।
ਸੋ ਬਾਕੀ ਜਿਵੇਂ ਡਾਈਜੈਸਟ ਕੇਅਰ ਆ ਗਿਆ, ਜਿਵੇਂ ਇੱਕ ਪ੍ਰੋਟੀਨ ਪਾਊਡਰ ਆ ਗਿਆ ਜੀ। ਇਹ ਸਮੇਂ ਤੁਹਾਨੂੰ ਦਿਖਾਏ ਸੀ ਆਪਣੇ ਛੋਲੇ ਨੇ ਜੀ ਖੇਤ ਸਾਡੀ, ਮੂੰਗ ਦਾਲ ਹੋ ਗਈ। ਬਾਕੀ ਇਹਦੇ ਚ ਮਾਮਰਾ ਗਿਰੀ ਬਦਾਮ ਅਸੀਂ ਪਾਉਂਦੇ ਆ, ਕਿਉਂਕਿ ਉਹ ਦੇਸੀ ਹੁੰਦਾ, ਉਹ ਜੀਵਤ ਹੁੰਦਾ, ਰੀਪ੍ਰੋਡਿਊਸ ਕਰਦਾ, ਉਹ ਬਦਾਮ ਕੌੜਾ ਵੀ ਨਿਕਲਦਾ ਇੱਕ ਅੱਧਾ ਵਿੱਚੋਂ। ਸੋ ਇਹਦੇ ਵਿੱਚ ਇਹਦਾ ਜਿਵੇਂ ਬੱਚੇ ਨੇ ਛੋਟੇ 14 ਸਾਲ ਤੱਕ ਇਹਦਾ ਪ੍ਰਸ਼ਾਦ ਬਣਾ ਕੇ ਲੈਣ, ਜਿਹੜੇ ਵੱਡੇ ਨੇ ਇਹਦੇ ਦੋ ਚਮਚੇ ਪਾਣ, ਕੇਲਾ ਪਾਣ ਨਾਲ, ਨਾਲ ਖਜੂਰ ਪਾਣ, ਉਹ ਪਾ ਕੇ ਉਹਨੂੰ ਦੇਖਣ ਯੂਜ਼ ਕਰਕੇ ਜੀ। ਬਾਕੀ ਆਹ ਆਪਣੇ ਸ਼ੂਗਰ ਦਾ ਜੀ, ਇਹ ਜਾਮਣ, ਕਰੇਲਾ, ਗੁੜਮਾਰ, ਦੇਵਦਾਰੂ, ਆਮਲਾ, ਮੇਥੀ, ਇੰਦਰਜੌ। ਇਹ ਖਾਣਾ ਖਾਣ ਤੋਂ ਤੁਸੀਂ ਘੰਟਾ ਪਹਿਲਾਂ ਲਓ, ਇਹਨੇ ਤੁਹਾਡੇ ਇਨਸੂਲਿਨ ਦੀ ਪ੍ਰੋਡਕਸ਼ਨ ਵਧੀਆ ਕਰ ਦੇਣੀ ਹੈ, ਅੰਦਰੋਂ ਸਿਸਟਮ ਹੌਲਾ ਕਰ ਦੇਣਾ ਤੁਹਾਨੂੰ ਤੇ ਲੌਂਗ ਟਰਮ ਲਈ ਤੁਹਾਨੂੰ ਉਹ ਹੁੰਦਾ। ਸੋ ਬਾਕੀ ਕੁਛ ਸਾਡੇ ਅੱਜ ਉੱਥੇ ਸ਼ਾਪ ਤੇ ਚੱਲੇ, ਕਾਂਜੀ ਹੋ ਗਈ ਜੀ, ਉਹ ਵਾਲੀ ਚੀਜ਼ ਨਹੀਂ ਹੈਗੀ। ਸੇ ਤੋਂ ਤਾਂ ਕਰਕੇ ਕਹਿੰਦੇ ਆ। ਬਾਕੀ ਇੱਕ ਸਿੰਪਲ ਜਿਹਾ ਬਾਡੀ ਦਾ ਲੌਜਿਕ ਇਹੀ ਹੈ ਬਸ, ਗਰਮੀ ਨਾ ਵਧਣ ਦਿਓ, ਠੰਡ ਨਾ ਵਧਣ ਦਿਓ, ਗੈਸ ਨਾ ਬਣਨ ਦਿਓ, ਇੱਕ ਆਪਦਾ ਪੇਟ ਖਾਲੀ ਕਰਕੇ ਭਰੋ, ਬੇਫਾਲਤੂ ਦਾ ਖਾਓ ਨਾ, ਠੀਕ ਹੈ, ਤੇ ਉਹਦੇ ਵਿੱਚ ਆਪਣੀ ਡਾਈਟ ਨੂੰ ਬਰੋਬਰ ਡਿਵਾਈਡ ਕਰੋ ਸਾਰੀ ਚੀਜ਼ਾਂ 'ਚ।
ਲੋ ਵੀ ਮਿੱਤਰੋ, ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਦੋ ਵੀਡੀਓ ਨੇ ਬਾਈ ਦੀਆਂ, ਇੱਕ ਪਹਿਲਾਂ ਹੀ ਪਾਈ ਆ ਆਪਾਂ ਨੇ। ਤੇ ਜੇ ਕਿਸੇ ਨੂੰ ਕੋਈ ਵੀ ਪ੍ਰੋਡਕਟ ਮੰਗਾਉਣਾ ਹੋਵੇ ਜਾਂ ਜਾਣਕਾਰੀ ਲੈਣੀ ਹੋਵੇ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਧੰਨਵਾਦ ਜੀ।